ਰਮਦਾਸ 'ਚ ਨਸ਼ਾ ਤਸਕਰ ਦੇ ਘਰ ਚੱਲਿਆ ਬਲਡੋਜ਼ਰ, ਪਿੰਡ ਪੂਰੇ ਗਿੱਲ 'ਚ ਨਸ਼ਾ ਤਸਕਰ ਦਾ ਢਾਹਿਆ ਘਰ। ਬੀਡੀਪੀਓ ਰਮਦਾਸ, SP-ਡੀ ਅੰਮ੍ਰਿਤਸਰ ਦਿਹਾਤੀ ਅਤੇ ਡੀਐਸਪੀ ਅਜਨਾਲਾ ਨੇ ਆਪਰੇਸ਼ਨ ਦੀ ਕੀਤੀ ਅਗਵਾਈ। ਹਲਕਾ ਅਜਨਾਲਾ ਦੇ ਬਲਾਕ ਰਮਦਾਸ 'ਚ ਪੈਂਦੇ ਪਿੰਡ ਪੂਰੇ ਗਿੱਲ 'ਚ ਬੀਡੀਪੀਓ ਰਮਦਾਸ ਪਵਨ ਕੁਮਾਰ ਦੀ ਸ਼ਿਕਾਇਤ ਉੱਪਰ ਕਾਰਵਾਈ ਕਰਦਿਆਂ ਪੁਲਿਸ ਵੱਲੋਂ ਐਸਪੀਡੀ ਅੰਮ੍ਰਿਤਸਰ ਦਿਹਾਤੀ ਸ਼੍ਰੀ ਅਦਿੱਤਿਆ ਵਾਰੀਅਰ ਅਤੇ ਅਜਨਾਲਾ ਦੇ ਡੀਐਸਪੀ ਗੁਰਿੰਦਰ ਸਿੰਘ ਦੀ ਅਗਵਾਈ ਵਿੱਚ ਨਸ਼ਾ ਤਸਕਰ ਦਾ ਪਿੰਡ ਪੂਰੇ ਗਿੱਲ 'ਚ ਬਲਡੋਜ਼ਰ ਚਲਾ ਕੇ ਘਰ ਢਾਹਿਆ ਗਿਆ। ਇਸ ਮੌਕੇ ਮੀਡੀਆ ਨਾਲ ਗੱਲਬਾਤ ਕਰਦਿਆਂ ਐਸਪੀਡੀ ਅਦਿੱਤਿਆ ਵਾਰੀਅਰ ਨੇ ਕਿਹਾ ਕਿ ਕਿਸੇ ਵੀ ਨਸ਼ਾ ਤਸਕਰ ਨੂੰ ਬਖਸ਼ਿਆ ਨਹੀਂ ਜਾਵੇਗਾ। ਉਹਨਾਂ ਨੇ ਕਿਹਾ ਕਿ ਪਿੰਡ ਪੂਰੇ ਗਿੱਲ 'ਚ ਨਸ਼ਾ ਤਸਕਰ ਗਗਨਦੀਪ ਸਿੰਘ ਵੱਲੋਂ ਗੈਰ ਕਾਨੂੰਨੀ ਤੌਰ ਤੇ ਆਪਣਾ ਘਰ ਬਣਾਇਆ ਗਿਆ ਸੀ, ਜਿਸ ਨੂੰ ਬੁਲਡੋਜ਼ਰ ਦੇ ਨਾਲ ਢਾਇਆ ਜਾ ਰਿਹਾ ਹੈ। ਇਸ ਮੌਕੇ ਪ੍ਰਸ਼ਾਸਨ ਵੱਲੋਂ ਸਖਤ ਪ੍ਰਬੰਧ ਕੀਤੇ ਗਏ ਸਨ। ਵੱਡੀ ਗਿਣਤੀ ਵਿੱਚ ਪੁਲਿਸ ਦੇ ਅਧਿਕਾਰੀ ਅਤੇ ਮੁਲਾਜ਼ਮ ਵੀ ਉੱਥੇ ਮੌਜੂਦ ਸਨ।
ਚੱਲ ਜੀ, ਅੱਜ ਆਪਾਂ ਆਏ ਹਾਂ ਜੀ ਪਿੰਡ ਪੂਰੇ ਗਿੱਲ, ਪੀਐਸ ਰਮਦਾਸ ਦੇ ਵਿੱਚ ਤੇ ਆਏ ਹਾਂ ਗਗਨਦੀਪ ਸਿੰਘ ਦੇ ਘਰ 'ਚ। ਇਹ ਗਗਨਦੀਪ ਸਿੰਘ ਹੈਗਾ ਇੱਕ ਲਿਸਟਡ ਪੈਡਲਰ ਐਂਡ ਸਮਗਲਰ, ਜੋ ਅ, ਰਮਦਾਸ ਏਰੀਆ 'ਚ ਕੰਮ ਕਰਦਾ ਹੈ। ਇਹਦਾ ਘਰ ਆਪਾਂ ਆਏ ਹਾਂ ਮਤਲਬ ਡਿਮੋਲੀਸ਼ਨ ਵਾਸਤੇ। ਪਿੰਡ ਦੇ ਸਰਪੰਚ ਨੇ ਮਤਾ ਪਾਸ ਕੀਤੇ ਹੈ ਕਿ ਇਹ ਜੋ ਵਿਲੇਜ ਛੱਪੜ ਹੈ, ਜੋ ਵਿਲੇਜ ਦਾ ਏਰੀਆ ਹੈ, ਉੱਥੇ ਬੰਦੇ ਨੇ ਘਰ ਬਣਾਇਆ ਹੈ। ਤਾਂ ਵਿਲੇਜ ਸਰਪੰਚ ਨੇ ਗ- ਮਤਾ ਪਾਸ ਕੀਤੇ, ਬੀਡੀਪੀਓ ਸਾਹਿਬ ਨੇ after proper legal inquiry and process as per Supreme Court guidelines ਇਹਨਾਂ ਨੇ ਇਹਨਾਂ ਨੂੰ ਡਿਮੋਲੀਸ਼ਨ ਵਾਸਤੇ ਪੁਲਿਸ ਦਾ ਮਦਦ ਮੰਗੀ ਹੈ। ਇਹ ਜਿਹੜਾ ਹੈ ਗਗਨਦੀਪ, ਗਗਨਦੀਪ ਦੇ ਉੱਤੇ ਹੈ ਜੀ ਛੇ ਪਰਚੇ, ਛੇ ਪਰਚੇ ਅ, ਦੋ ਹਜ਼ਾਰ ਇੱਕੀ ਤੋਂ ਲੈ ਕੇ ਅ, ਪੱਚੀ ਤੱਕ ਇਹਦੇ ਉੱਤੇ ਛੇ ਪਰਚੇ ਹੈ। ਕਮਰਸ਼ੀਅਲ ਦਾ ਵੀ ਪਰਚਾ ਹੈ ਮੁਕਤਸਰ ਸਾਹਿਬ 'ਚ, ਅੰਮ੍ਰਿਤਸਰ 'ਚ, ਰਮਦਾਸ ਥਾਣੇ 'ਚ ਵੀ। ਲਾਸਟ ਜਿਹੜਾ ਹੋਇਆ ਸੀ ਦਾ ਪਰਚਾ ਉਹ ਦੋ ਹਜ਼ਾਰ ਪੱਚੀ 'ਚ ਹੋਇਆ ਰਮਦਾਸ ਥਾਣੇ 'ਚ। ਉਹ ਹੁਣ ਭਗੌੜਾ ਹੈ, ਉਹਦਾ ਫੈਮਿਲੀ ਵੀ ਇੱਥੇ ਹੈ ਨਹੀਂ। ਇਹ ਜੇਲ੍ਹ 'ਚ ਰਿਹਾ ਜੀ, ਇਹ ਜੇਲ੍ਹ 'ਚ ਰਿਹਾ, ਹੁਣੇ ਬਾਹਰ ਆਇਆ, ਦੋ ਹਜ਼ਾਰ ਚੌਵੀ 'ਚ ਬਾਹਰ ਆਇਆ ਮੁਕਤਸਰ ਸਾਹਿਬ ਜੇਲ੍ਹ ਤੋਂ।
ਇੱਕ ਨੇ ਫਾਇਰ ਵੀ ਕੀਤਾ ਸੀ, ਕਿੱਥੋਂ ਪੁਲਿਸ ਮੁਲਾਜ਼ਮ ਨੇ ਗੋਲੀ ਵੀ ਚਲਾਈ ਸੀ ਇਹਨੇ।
ਜੀ, ਹੁਣ ਇਨਫੋਰਮੇਸ਼ਨ ਨਹੀਂ ਹੈ, ਜੇਕਰ ਹੈ ਤਾਂ ਤੁਹਾਨੂੰ ਸ਼ੇਅਰ ਕਰ ਦੂੰਗਾ।